Good morning, welcome to my new vlog. ਹੁਣ ਆ ਜੀ ਆਪਾਂ ਪੰਜਾਬੀ ਦੇ ਵਿੱਚ। ਆਪਾਂ ਆਏ ਹੋਏ ਹਾਂ ਜੀ ਇੱਧਰ ਹਾਤੇ ਦੇ ਵਿੱਚ, ਤੇ ਇੱਕ ਭੈਣ ਨੇ ਕਮੈਂਟ ਕੀਤਾ ਸੀ ਨਾ ਵੀ ਸਾਡੇ ਜਿਵੇਂ ਕਿ ਇਹਨੂੰ ਹਾਤਾ ਨਹੀਂ ਕਹਿੰਦੇਗੇ, ਵੀ ਹਾਤਾ ਮਾੜਾ ਮੰਨਿਆ ਜਾਂਦਾ ਆ, ਪਰ ਸਾਡੇ ਇੱਧਰ ਜਿਵੇਂ ਏਰੀਏ ਦਾ ਹਿਸਾਬ ਕਿਤਾਬ ਹੁੰਦਾ, ਸਾਡੇ ਇੱਧਰ ਹਾਤਾ ਵੀ ਕਹਿ ਦਿੰਦੇ ਆ ਤੇ ਨੋਰਾ ਵੀ ਕਹਿ ਦਿੰਦੇ ਆ, ਵਾੜਾ ਵੀ ਕਹਿ ਦਿੰਦੇ। ਤੁਸੀਂ ਕਮੈਂਟ ਕਰਕੇ ਦੱਸਿਓ ਜੀ ਤੁਹਾਡੇ ਕੀ ਕਹਿੰਦੇ ਆ ਜਿੱਥੇ ਤੁਸੀਂ ਪਸ਼ੂ ਬੰਨ੍ਹਦੇ। ਹਾਲਾਂਕਿ ਅਸੀਂ ਇੱਧਰ ਪਸ਼ੂ ਨਹੀਂ ਬੰਨ੍ਹਦੇਗੇ, ਇੱਧਰ ਆਪਾਂ ਬੂਟੇ ਵਗੈਰਾ ਲਾ ਰੱਖੇ ਆ, ਗੈਰੇਜ ਬਣਾ ਰੱਖੇ ਆ, ਤੇ ਉਧਰ ਤੁਹਾਨੂੰ ਦਿਖਾਇਆ ਸੀ ਪੋਲਟਰੀ ਫਾਰਮ ਦਾ ਕੰਮ ਵੀ ਸੀਗਾ ਹਨਾ। ਤੇ ਇੱਧਰ ਆਪਾਂ ਲੱਗੇ ਹੋਏ ਸੀਗੇ ਸਾਫ਼ ਸਫਾਈ ਕਰਨ ਵਾਸਤੇ ਹੁਣ, ਤੇ ਮਨਵੀਰ ਲੱਗਿਆ ਹੋਇਆ ਸੀ ਇੱਧਰ ਗੋਡੀ ਕਰਨ ਵਾਸਤੇ। ਘਾਹ ਵਗੈਰਾ ਬਹੁਤ ਹੋ ਗਿਆ ਮੀਂਹ ਪੈਣ ਤੇ, ਤੇ ਉਹਦੀ ਸਾਫ਼ ਸਫਾਈ ਕਰ ਰਹੇ ਸੀਗੇ। ਦੇਖੋ ਬਹੁਤ ਜ਼ਿਆਦਾ ਘਾਹ ਹੋ ਗਿਆ, ਜਦੋਂ ਤੋਂ ਪਾਣੀ ਨਹੀਂ ਹੁੰਦਾ ਸੀਗਾ ਉਦੋਂ ਸੁੱਕਿਆ ਸੁੱਕਿਆ ਹੁੰਦਾ ਸੀਗਾ, ਤੇ ਹੁਣ ਇਸ ਕਰਕੇ ਇਹਦੀ ਸਾਫ਼ ਸਫਾਈ ਕਰਨੀ ਬਹੁਤ ਜ਼ਰੂਰੀ ਆ। ਤੇ ਆ ਸ਼ੱਕਰਕੰਦੀਆਂ ਬੀਜੀਆਂ ਸੀ, ਇਹ ਚੱਜ ਨਾਲ ਹੋਈਆਂ ਨਹੀਂ ਗੀਆਂ, ਤੇ ਤਾਂ ਕਰਕੇ ਇਹਨਾਂ ਨੂੰ ਵੀ ਸਾਫ਼ ਕਰ ਦੇਣਾ। ਮੈਂ ਕਿਹਾ ਬਹੁਤ ਧਿਆਨ ਨਾਲ ਕਰੀ, ਕਿਉਂਕਿ ਸਾਉਣ ਮਹੀਨਾ ਚੱਲ ਰਿਹਾ, ਸਾਉਣ ਮਹੀਨੇ ਨਾਲ ਕੋਈ ਨਾ ਕੋਈ ਚੀਜ਼ ਇੱਥੇ ਬੈਠੀ ਹੁੰਦੀ ਹੈ ਨਾ, ਹੋ ਸਕਦਾ ਕੋਈ ਜੀਵ ਜੰਤੂ ਬੈਠਿਆ ਹੋਵੇ। ਚਲੋ ਉਹਨਾਂ ਦੇ ਵੀ ਬੈਠਣ ਦੀ ਜਗ੍ਹਾ ਹੈਗੀ ਆ। ਪੰਛੀ ਬੋਲ ਰਹੇ ਆ, ਬਹੁਤ ਸੋਹਣੀ ਆਵਾਜ਼ ਆ ਰਹੀ ਹੈ ਸਵੇਰੇ ਸਵੇਰੇ, ਤੇ ਤਾਂ ਕਰਕੇ ਇੱਧਰੋਂ ਹੁਣ ਸਾਰਾ ਘਾਹ ਵਗੈਰਾ ਪੱਟਣਾ। ਤੇ ਆ ਪੁਦੀਨਾ ਹਨਾ, ਪੁਦੀਨਾ ਇੱਧਰੋਂ ਅਸੀਂ ਲੈ ਜਾਂਦੇ ਹੁੰਦੇ ਆ ਜਦੋਂ ਕੋਈ ਚਟਨੀ ਵਗੈਰਾ ਬਣਾਉਣੀ ਹੁੰਦੀ ਹੈ। ਵੈਸੇ ਆਪਾਂ ਗਮਲੇ ਦੇ ਵਿੱਚ ਵੀ ਲਾ ਰੱਖਿਆ। ਹਰਿਆਲੀ ਬਹੁਤ ਸੋਹਣੀ ਹੋ ਗਈ। ਦੇਖੋ ਥੋੜੇ ਦਿਨ ਪਹਿਲਾਂ ਮੈਂ ਤੁਹਾਨੂੰ ਦਿਖਾਇਆ ਸੀ ਨਾ ਪੱਠੇ ਜਿਹੜੇ ਆ ਨਾ ਵੀ ਆਹ ਫੁੱਟ ਪੈਂਦੇ ਆ, ਬੂਝੇ ਜੇ ਕਹਿੰਦੇ ਇਹਨਾਂ ਨੂੰ, ਪਤਾ ਨਹੀਂ ਕੀ ਕਹਿੰਦੇ ਆ। ਤੇ ਦੇਖੋ ਉਹ ਉਦੋਂ ਵੱਡੇ ਸੀਗੇ, ਥੋੜਾ ਦਿਨ ਹੀ ਹੋਏ, ਪੰਜ ਛੇ ਦਿਨ, ਤੇ ਹੁਣ ਦੇਖੋ ਵਧੀਆ ਹੋ ਗਏ। ਹੁਣ ਇਹ ਵੱਡੇ ਵੱਡੇ ਹੋ ਜਾਣਗੇ, ਫਿਰ ਇੱਕ ਡੰਗ ਦਾ ਯਾਨੀ ਕਿ ਗਾਈਆਂ ਨੂੰ ਪੈ ਜਾਂਦੇ ਆ ਪੱਠੇ। ਤੇ ਉਹ ਦੇਖੋ ਵੇਲ, ਤੋਰੀਆਂ ਦੀ ਵੇਲ ਵੀ ਵੱਧ ਗਈ। ਔਰ ਜਿੰਨਾ ਮਤਲਬ ਮੀਂਹ ਦੇ ਪਾਣੀ ਨਾਲ ਵੱਧਦੇ ਆ ਨਾ ਪਲਾਂਟਸ, ਓਨੇ ਆਮ ਪਾਣੀ ਨਾਲ ਨਹੀਂ ਵੱਧਦੇ। ਸ਼ਾਇਦ ਇਹਨਾਂ ਨੂੰ ਮੀਂਹ ਵਾਲੇ ਪਾਣੀ ਨਾਲ ਕਾਫੀ ਪ੍ਰੋਟੀਨਸ, ਨਿਊਟ੍ਰੀਸ਼ਨਸ ਮਿਲ ਜਾਂਦਾ। ਛੋਟੀ ਜਿਹੀ ਚਿੜੀ ਦੇਖੋ, ਇਹਦੇ ਪੱਤੇ ਕਿੰਨੇ ਸੋਹਣੇ ਚਮਕ ਰਹੇ ਆ ਨਾ, ਧੋਤੇ ਗਏ ਨਾ ਸਾਰੇ, ਕਿਉਂਕਿ ਪਹਿਲਾਂ ਹਨੇਰੀਆਂ ਵਗੈਰਾ ਪਈਆਂ, ਰੇਤਾ ਵਗੈਰਾ ਪੈਣ ਕਰਕੇ ਸਾਰੇ ਐਵੇਂ ਭਰੇ ਪਏ ਸੀਗੇ, ਤੇ ਹੁਣ ਸਾਰੇ ਵਧੀਆ ਧੋਤੇ ਵੀ ਗਏ ਗੇ ਤੇ ਹਰੇ ਭਰੇ ਵੀ ਹੋ ਗਏ ਆ। ਇੱਧਰ ਲੱਗੇ ਹੋਏ ਆ ਮੌਸਮੀ ਜੀ। ਹੁਣ ਮੈਂ ਕਿਹਾ ਹੱਥ ਵਿੱਚ ਆਈ ਆ, ਚਲੋ ਪਾਥੀਆਂ ਵੀ ਲੈ ਜਾ, ਤੇ ਹੁਣ ਪਾਥੀਆਂ ਲੈ ਕੇ ਜਾਨੀ ਆ। ਤੇ ਬਾਕੀ ਵਾਸ਼ਿੰਗ ਮਸ਼ੀਨ 'ਚ ਕੱਪੜੇ ਆਪਾਂ ਧੋਣ ਵਾਸਤੇ ਪਾਏ ਆਏ ਆ, ਝਾੜੂ ਵਗੈਰਾ ਹਜੇ ਕੱਢਣਾ, ਕੰਮਕਾਜ ਹੈਗੇ ਬਹੁਤ ਜ਼ਿਆਦਾ, ਫਿਰ ਹੋ ਜਾਂਦੀ ਹੈ ਗਰਮੀ, ਚਾਹੇ ਮੀਂਹ ਪੈ ਕੇ ਹਟਿਆ ਪਰ ਹੁਮਸ ਜੀ ਬਹੁਤ ਹੋ ਜਾਂਦੀ ਆ। ਤੇ ਚਲੋ ਜੀ ਆਪਾਂ ਚੱਲਦੇ ਆਂ ਘਰੇ, ਕਰਦੇ ਆਂ ਕੰਮਕਾਜ, ਮਿਲਾਂਗੇ ਬਾਅਦ ਵਿੱਚ, ਬਾਅਦ ਵਿੱਚ ਦਿਖਾਵਾਂਗੇ ਤੁਹਾਨੂੰ ਕਿੰਨੀ ਕੁ ਸਾਫ਼ ਸਫਾਈ ਅੱਜ ਹੋਊਗੀ ਇੱਥੋਂ ਦੀ। ਇੱਥੇ ਰੱਖੀਆਂ ਕਰਕੇ ਮੋਜ ਹੈ ਨਾ, ਤੇ ਇੱਧਰ ਸਿੱਲੀਆਂ ਹੋਣ ਹਨਾ, ਵੀ ਉੱਪਰ ਛੱਤ ਤੇ ਪਾਣੀ ਨਹੀਂ ਆਉਂਦਾ ਤੇ ਸਿੱਲੀਆਂ ਨਹੀਂ ਹੁੰਦੀਆਂ, ਵਧੀਆ ਸੁੱਕੀਆਂ ਸੁੱਕੀਆਂ ਰਹਿੰਦੀਆਂ ਇਹ। ਹੁਣ ਮੈਂ ਪਾ ਰਹੀ ਸੀਗੀ ਗੱਟੇ ਦੇ ਵਿੱਚ ਪਾਥੀਆਂ। ਲਓ ਜੀ ਅੱਜ ਮਨਵੀਰ ਇੱਧਰ ਬਣਾ ਰਹੇ ਆ ਮਿੱਸੇ ਪਰੌਂਠੇ। ਹਾਂ ਇਹ ਨੇ ਗੋ ਬਿੰਗੀ ਟੇਢੀ ਵੇਲ ਲਈ, ਤੇ ਹੁਣ ਘਿਓ ਲਾ ਕੇ ਬਣਾਊਗਾ ਪਰੌਂਠਾ। ਇਸ ਦੇ ਵਿੱਚ ਘਿਓ ਲਾਓ, ਗਰਮ ਹੋ ਗਿਆ ਹੂੰ ਸਾਰੇ ਤੇ ਘਿਓ ਘੁਮਾਓ। ਉਸ ਤੋਂ ਬਾਅਦ ਇਸ ਨੂੰ ਫੋਲਡ ਕਰੋ, ਥੋੜਾ ਜਿਹਾ ਇਸ ਵਿੱਚ ਆਟਾ ਪਾ ਲੈਂਦੇ ਆ।
ਇਸ ਨਾਲ ਇਹਦੀ ਲੇਅਰ ਬਹੁਤ ਵਧੀਆ ਬਣਦੀ ਆ। ਚਲੋ ਹੁਣ ਇਧਰੋਂ ਫੋਲਡ ਕਰ, ਹਾਫ ਹਾਫ। ਹੁਣ ਦੂਸਰੀ ਸਾਈਡ ਫੋਲਡ ਕਰ, ਅਪਰ ਸਾਈਡ। ਚਲੋ ਆਹ ਵਾਲੀ ਕਰ, ਡਿਜ਼ਾਈਨ ਵਾਲਾ ਬਣ ਜਾਣਾ। ਚਲੋ ਗੁੱਡ। ਹੁਣ ਲਾ ਪ੍ਰੇਥਨ, ਉਸ ਤੋਂ ਬਾਅਦ ਵੇਲ ਕੇ ਤੁਹਾਨੂੰ ਦਿਖਾਉਂਦੇ ਆ ਕਿਹੋ ਜਿਹਾ ਬਣਦਾ। ਫਿਰ ਹੈਬਿਟ ਬਣ ਜਾਂਦੀ ਹੈ ਨਾ, ਜਦੋਂ ਆਪਾਂ ਕਰਦੇ ਰਹੀਏ ਕੰਮ ਫਿਰ ਆਪੇ ਘੁੰਮਣ ਲੱਗ ਜਾਂਦਾ। ਇਹ ਸ਼ੁਰੂ 'ਚ ਥੋੜ੍ਹਾ ਬਣਾਈਏ, ਥੋੜ੍ਹਾ ਪ੍ਰੇਥਨ ਲਾ ਲਈਏ। ਹਵਾ ਜ਼ਿਆਦਾ ਇੱਧਰ ਨੂੰ ਕੀਤੀ ਤਵੇ ਵੱਲ ਤਾਂ ਹਵਾ ਪੈ ਰਹੀ ਹੈ, ਪੱਖਾ ਘੁਮਾਉਣ ਵਾਲਾ। ਲੈ ਵੇਲ ਹੀ ਲਿਆ। ਚਲੋ ਡਿਜ਼ਾਈਨਦਾਰ ਕਿਹੜਾ ਬਣਿਆ?
ਆਹ ਥੋੜਾ ਲੰਬਾ ਹੋਵੇ।
ਹੂੰ, ਰੈਕਟੈਂਗਲ ਬਣ ਗਿਆ ਨਾ। ਚਲੋ ਕੋਈ ਗੱਲ ਨਹੀਂ, ਫਸਟ ਟਾਈਮ ਬਣਾਇਆ। ਤੇ ਆਪਾਂ ਜਿਹੜੇ ਪਾਰਸਲ ਮੰਗਾਏ ਸੀ, ਵੈਸਟ ਮੰਗਵਾਈਆਂ ਸੀਗੀਆਂ ਨਾ, ਤੇ ਉਸ ਆਹ ਲਿਫਾਫਿਆਂ ਦੇ ਵਿੱਚ ਆਏ ਸੀਗੇ। ਤੇ ਇਸ ਤਰ੍ਹਾਂ ਦੇ ਇਹ ਹੈਂਗ ਕਰਨ ਵਾਲੇ ਲਿਫਾਫੇ ਹੁੰਦੇ, ਇਸ ਨੂੰ ਆਪਾਂ ਨੂੰ ਸਿੱਟਣਾ ਨਹੀਂ ਚਾਹੀਦਾ ਗਾ, ਕਿਉਂਕਿ ਇਹ ਬਹੁਤ ਹੀ ਕੰਮ ਦੀ ਚੀਜ਼ ਹੈ, ਯੂਜ਼ਫੁਲ ਹੈਗੇ। ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿਸ ਤਰ੍ਹਾਂ ਮੈਂ ਇਸ ਤਰ੍ਹਾਂ ਦੇ ਲਿਫਾਫਿਆਂ ਦਾ ਯੂਜ਼ ਕਰਦੀ ਹੁੰਦੀ ਹਾਂ ਵੀ ਜਿਵੇਂ ਆਪਣੇ ਕੁਛ ਡਾਕੂਮੈਂਟਸ ਹੁੰਦੇ ਆ, ਛੋਟੇ ਛੋਟੇ ਡਾਕੂਮੈਂਟਸ ਹੁੰਦੇ ਆ, ਜਿਵੇਂ ਕਿ ਆਧਾਰ ਕਾਰਡ ਹੋ ਗਿਆ, ਵੋਟ I D card ਹੋ ਗਿਆ, ਹੈ ਨਾ। ਆਪਾਂ ਚਾਹੇ ਉਸਨੂੰ ਫਾਈਲ ਵਗੈਰਾ ਦੇ ਵਿੱਚ ਹੀ ਰੱਖਦੇ ਹਾਂ, ਪਰ ਇਸ ਦੇ ਵਿੱਚ ਅਗਰ ਪਾ ਕੇ ਰੱਖੀਏ ਟਰਾਂਸਪੇਰੈਂਟ ਦੇ ਵਿੱਚ, ਨਾਲੇ ਤਾਂ ਆਪਾਂ ਨੂੰ ਇਸ ਤਰ੍ਹਾਂ ਦਿਖਦੇ ਰਹਿੰਦੇ ਆ ਨਾ, ਅਤੇ ਨਾਲੇ ਫਿਰ ਆਪਾਂ ਇਹ ਛੋਟੇ ਛੋਟੇ ਡਾਕੂਮੈਂਟਸ ਜਿਹੜੇ ਹੁੰਦੇ ਆ ਉਹ ਆਪਾਂ ਜਦੋਂ ਵੀ ਆਪਾਂ ਯੂਜ਼ ਕਰਨੇ ਚਾਹੇ ਈਜ਼ੀਲੀ ਆਪਾਂ ਨੂੰ ਮਿਲ ਸਕਦੇ ਆ ਨਾ। ਅਤੇ ਇਸ ਤਰ੍ਹਾਂ ਮੈਂ ਨਾ ਇਸ ਲਿਫਾਫਿਆਂ ਦਾ ਯੂਜ਼ ਕਰ ਲੈਂਦੀ ਹੁੰਦੀ ਹਾਂ ਅਤੇ ਇਸ ਤਰ੍ਹਾਂ ਇਸ ਨੂੰ ਹੈਂਗ ਵੀ ਕਰ ਦਿੰਦੀ ਹਾਂ ਵੀ ਗੋਦਰੇਜ ਵਗੈਰਾ 'ਚ ਆਪਾਂ ਹੈਂਗ ਕਰਨਾ, ਜਿੱਥੇ ਵੀ ਆਪਾਂ ਅਲਮੀਰਾ ਵਗੈਰਾ 'ਚ ਰੱਖਦੇ ਹਾਂ ਤਾਂ ਵਧੀਆ ਯੂਜ਼ ਹੋ ਜਾਂਦਾ ਨਾ। ਅਤੇ ਹੁਣ ਦੂਸਰੀ ਚੀਜ਼ ਮੈਂ ਦਿਖਾਉਂਦੀ ਹਾਂ ਵੀ ਇਹ ਲਿਫਾਫਿਆਂ ਦਾ ਤਾਂ ਇਸ ਤਰ੍ਹਾਂ ਯੂਜ਼ ਕੀਤਾ ਜਾਂਦਾ ਆ। ਦੂਸਰੀ ਚੀਜ਼ ਹੈ ਜੀ ਆਹ ਜਿਹੜੀ ਜਦੋਂ ਆਪਾਂ ਕੋਈ ਵੀ ਪੈਕਿੰਗ ਖੋਲ੍ਹਦੇ ਹਾਂ ਕਿਸੇ ਕੱਪੜਾ ਜੋ ਰੈਡੀਮੇਡ ਆਪਾਂ ਲੈ ਕੇ ਆਉਂਦੇ ਹਾਂ, ਅਤੇ ਉਸ ਦੇ ਨਾਲ ਨਾ ਉਸ ਦੇ ਉੱਪਰ ਇਸ ਤਰ੍ਹਾਂ ਲੱਗੇ ਹੁੰਦੇ ਆ ਇਹ ਹੋਲਡਰ ਜੇ, ਹੈ ਨਾ। ਅਤੇ ਇਸ ਦਾ ਬੈਸਟ ਯੂਜ਼ ਆਪਾਂ ਕਰ ਸਕਦੇ ਹਾਂ, ਕਿਉਂਕਿ ਆਪਾਂ ਕੀ ਹੁੰਦਾ ਹੈ, ਕੱਪੜੇ ਦੀ ਪੈਕਿੰਗ ਖੋਲ੍ਹਦੇ ਹਾਂ, ਉਸ ਤੋਂ ਬਾਅਦ ਆਪਾਂ ਸਿੱਟ ਦਿੰਦੇ ਹਾਂ ਇਸ ਨੂੰ। ਪਰ ਇਸ ਦਾ ਯੂਜ਼ ਮੈਂ ਜਿਵੇਂ ਕਿ ਲੈਂਦੀ ਹੁੰਦੀ, ਜਿਵੇਂ ਬੱਚਿਆਂ ਨੂੰ ਟਿਊਸ਼ਨਸ ਪੜ੍ਹਾਉਂਦੀ ਹਾਂ ਤਾਂ ਜਿਵੇਂ ਕੂਲਰ ਪੱਖਾ ਚੱਲਦਾ, ਉਸ ਉਸ ਨਾਲ ਕੀ ਹੁੰਦਾ ਹੈ ਕਿ ਪੇਜ ਉੱਡਦੇ ਰਹਿੰਦੇ ਆ ਰਜਿਸਟਰ ਕਾਪੀਆਂ ਦੇ। ਤਾਂ ਮੈਂ ਕੀ ਕਰਦੀ ਹੁੰਦੀ ਹਾਂ, ਬੱਚਿਆਂ ਦੀ ਕਾਪੀਆਂ ਦੇ ਉਸ 'ਤੇ ਇਸ ਤਰ੍ਹਾਂ ਯੂਜ਼ ਕਰ ਲੈਂਦੀ ਤਾਂ ਕਿ ਪੇਜ ਜਿਹੜੇ ਆ ਉਹ ਉੱਡਣ ਨਾ। ਇਸ ਤਰ੍ਹਾਂ ਆਪਾਂ ਇਸ ਤਰ੍ਹਾਂ, ਠੀਕ ਹੈ, ਪੇਜ ਹੋਲਡਰ ਦੇ ਰੂਪ 'ਚ ਆਪਾਂ ਇਸ ਨੂੰ ਯੂਜ਼ ਕਰ ਸਕਦੇ ਹਾਂ ਇਸ ਤਰ੍ਹਾਂ ਵਧੀਆ। ਫਿਰ ਕੀ ਹੁੰਦਾ ਹੈ, ਕੂਲਰ ਦੇ ਅੱਗੇ ਬੱਚੇ ਜਿਵੇਂ ਬੈਠ ਕੇ ਪੜ੍ਹਦੇ ਗਰਮੀ ਦੇ ਵਿੱਚ, ਤਾਂ ਫਿਰ ਪੇਜ ਨਹੀਂ ਉੱਡਦੇਗੇ। ਇਸ ਤਰ੍ਹਾਂ ਇਸ ਦਾ ਬੈਸਟ ਯੂਜ਼ ਕਰ ਸਕਦੇ ਹਾਂ। ਤੁਹਾਨੂੰ ਇਹ ਵਧੀਆ ਲੱਗਿਆ ਤਰੀਕਾ ਤਾਂ ਜ਼ਰੂਰ ਦੱਸਿਓ ਕਮੈਂਟ ਕਰਕੇ ਜੀ। ਸਾਈਕਲ ਤੇ ਪੜ੍ਹਨ ਆਇਆ ਸਾਡੇ ਕੈਂਡੀਡੇਟ।
ਕੀ ਹਾਲ ਤੇ ਸੁਣਾਓ?
ਸਤਿ ਸ਼੍ਰੀ ਅਕਾਲ। ਕਿਵੇਂ ਗੱਡੀ ਛਾਵੇਂ ਲਾ ਦੇ, ਦਾਦੀ ਨੂੰ ਹੋਰ ਧੁੱਪ ਚ ਮਾਰਦੀ ਹੈ, ਹੈਨਾ? ਸਤਿ ਸ਼੍ਰੀ ਅਕਾਲ ਬੁਲਾਈ ਨਹੀਂ ਇੱਧਰ, ਭੂਆ ਜੀ ਸੀ। ਬੈਗ ਕੌਣ ਲੈ ਕੇ ਆਊਗਾ? ਦਾਦੀ ਜੀ? ਨਾ ਕੋਈ ਸਤਿ ਸ਼੍ਰੀ ਅਕਾਲ, ਨਾ ਕੁਛ ਹੋਰ। ਹਾਂਜੀ, ਚਲੋ ਬੈਠੋ ਹੁਣ ਚੇਅਰ ਤੇ। ਅੱਗੇ ਕਰੋ, ਅੱਗੇ ਕਰੋ, ਅੱਗੇ ਕਰੋ, ਜ਼ੋਰ ਲਾਓ, ਬੈਠੋ, ਆਪੇ ਕਰ ਲੈਣਗੇ। ਮੇਲਾ, ਮੇਲੇ।
ਮੇਲੇ।
ਇਹ ਇਹ ਕੀ ਮਾਤਰਾ? ਇਹ ਦੀ ਮਾਤਰਾ ਇਰੇਜ਼ ਕਰੋ, ਇਹ ਦੀ ਮਾਤਰਾ ਲਗਾਓ। ਫਿਰ ਤੋਤਾ,
ਤੋਤੇ।
ਵੈਰੀ ਗੁੱਡ, ਤੋਤੇ।
ਤੋਤੇ।
ਕਮਰਾ,
ਕਮਰੇ।
ਕਮਰੇ। ਇੱਕ ਹੀ ਮਾਤਰਾ ਇਹਦੀ, ਇਹਦੀ ਮਾਤਰਾ ਬੇਟਾ, ਇਹਦੀ ਮਾਤਰਾ।
ਉੱਤੇ ਲਾਉਣੀ ਆਂਟੀ?
ਹਾਂਜੀ ਹਾਂਜੀ, ਇਹਦੀ ਮਾਤਰਾ ਲਾਓ। ਆ ਇਰੇਜ਼ ਕਰੋ, ਆਦੀ ਮਾਤਰਾ ਨਹੀਂ ਲਾਉਣੀ। ਚਲੋ, ਪੰਖਾ, ਪੰਖੇ।
ਪੰਖੇ।
ਆ ਰੋਂਗ ਹੈ। ਖ ਖਰਗੋਸ਼ ਕਿਵੇਂ ਪਾਈਦਾ? ਹਮ ਠੀਕ ਹੈ। ਇੱਕ ਹੀ ਮਾਤਰਾ, ਇੱਕ ਹੀ ਮਾਤਰਾ। ਇਹ ਆਦੀ ਮਾਤਰਾ ਬੇਟਾ, ਇਹਦੀ ਮਾਤਰਾ ਲਾਓ, ਇਰੇਜ਼ ਕਰੋ, ਆਦੀ ਮਾਤਰਾ ਨਹੀਂ ਲਾਉਣੀ। ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਗਾਰਡਨ। ਘਾਹ ਪੱਟਣ ਤੋਂ ਬਾਅਦ ਬਹੁਤ ਵਧੀਆ ਲੱਗ ਰਿਹਾ ਤੇ ਕਾਫੀ ਜਿਵੇਂ ਕਿ ਵਿਹਲਾ ਹੋ ਗਈ ਨਾ ਜਗ੍ਹਾ, ਬਹੁਤ ਜਗ੍ਹਾ ਘਾਹ ਨੇ ਘੇਰੀ ਹੋਈ ਸੀਗੀ। ਇੱਧਰ ਪੁਦੀਨਾ ਹੁਣ ਵਧੀਆ ਰਹਿ ਗਿਆ ਤੇ ਘਾਹ ਸਾਰਾ ਪੱਟਦਾ, ਹੁਣ ਪੁਦੀਨੇ ਨੂੰ ਵੀ ਵਧੀਆ ਜਗ੍ਹਾ ਮਿਲ ਜੂਗੀ, ਫੈਲ ਜੂਗਾ ਨਾ ਕੁਛ। ਹੁਣ ਜਿਵੇਂ ਮੀਂਹ ਮੂੰਹ ਪੈ ਰਹੇ ਆ ਤੇ ਵਧੀਆ ਪਾਣੀ ਦੇ ਨਾਲ ਹੋ ਜਾਂਦਾ ਆ। ਤੇ ਉਧਰ ਘਾਹ ਪੱਟਤਾ, ਇਹ ਹੁਣ ਸੁੱਕਣਾ ਸ਼ੁਰੂ ਹੋ ਗਿਆ ਸੀ। ਹਰਾ ਹਰਾ ਸੀ ਨਾ, ਤਾਂ ਅਸੀਂ ਕਿਹਾ ਸੀ ਕਿਸੇ ਨੂੰ ਵਿੱਚ ਲੈ ਜਾਓ, ਬੱਕਰੀਆਂ ਵਗੈਰਾ ਖਾ ਲੈਂਦੀਆਂ, ਕਿਉਂਕਿ ਇਹ ਨਾ ਥੋੜਾ ਝਾੜ ਝਾੜਨਾ ਪਊਗਾ, ਰੇਤਾ ਬਹੁਤ ਸੀ ਇਹਦੇ ਵਿੱਚ, ਕੱਸੀਏ ਨਾਲ ਪੱਟਿਆ ਕਰਕੇ। ਤੇ ਅਸੀਂ ਕਿਹਾ ਚਲੋ ਜੇ ਕੋਈ ਮਿਹਨਤ ਕਰਕੇ ਇਹਨੂੰ ਸਾਫ਼ ਕਰਕੇ ਲੈ ਜੇ, ਪਰ ਉਹ ਆਏ ਨਹੀਂ ਲੈਣ ਤੇ ਹੁਣ ਇਹ ਸੁੱਕ ਰਿਹਾ। ਤੇ ਲੋ ਜੀ, ਜਗ੍ਹਾ ਵਿਹਲੀ ਹੋ ਗਈ। ਨਾਲੇ ਕੋਈ ਇੱਥੇ ਜੀਵ ਜੰਤੂ ਦਾ ਵੀ ਡਰ ਰਹਿੰਦਾ ਨਾ, ਜਿਵੇਂ ਸੱਪ ਵਗੈਰਾ ਜਾਂ ਹੋਰ ਕੋਈ ਚੀਜ਼ ਵੀ ਬਹਿ ਜਾਂਦੀ ਘਾਹ 'ਚ ਆ ਕੇ ਠੰਡੀ ਜਗ੍ਹਾ ਦੇ ਵਿੱਚ ਸਾਉਣ ਦੇ ਮਹੀਨੇ ਦੇ ਵਿੱਚ। ਤੇ ਇਸ ਕਰਕੇ ਇੱਧਰ ਸਾਫ਼ ਸਫਾਈ ਹੋ ਗਈ, ਹੁਣ ਵਧੀਆ ਹੋ ਗਿਆ। ਇੱਧਰ ਘੜਾ ਰੱਖਿਆ ਹੋਇਆ ਸੀ ਵੀ ਚਲੋ ਪੰਛੀ ਪਾਣੀ ਵਗੈਰਾ ਪੀ ਲੈਂਦੇ ਨਾ ਇੱਥੇ ਆ ਕੇ। ਤੇ ਉੱਧਰ ਦੇਖੋ ਤੋਰੀਆਂ ਦੀ ਵੇਲ ਕਿੰਨੀ ਫੈਲ ਗਈ ਆ। ਇਹਨੂੰ ਵੀ ਧੂਣੀ ਦੇ ਕੇ ਜਾਣੀ ਆ ਵੀ ਤਾਂ ਕਿ ਲੱਗਣੀਆਂ ਸ਼ੁਰੂ ਹੋ ਜਾਣ, ਹਨਾ। ਪਿਛਲੇ ਸਾਲ ਬੜੀਆਂ ਲੱਗੀਆਂ ਸੀ, ਬਹੁਤ ਵੰਡ ਦਿੰਦੇ ਹੁੰਦੇ ਸੀਗੇ ਤੋੜ ਤੋੜ ਕੇ। ਵੈਸੇ ਤਾਂ ਇਹ ਨਾ ਪੱਠੇ ਹੋ ਜਾਂਦੇ ਆ, ਚੱਲ ਆਦੇ ਥੋੜੇ ਦਿਨਾਂ 'ਚ ਹੀ ਫੁੱਟ ਗਏ। ਪਰ ਜੇ ਇੱਥੋਂ ਰਾਹ ਬਣਾਉਣਾ ਹੋਇਆ ਕੋਈ ਚੀਟ ਪਾਉਣ ਨੂੰ, ਫਿਰ ਇਹ ਪੱਟਣੇ ਵੀ ਪੈਣਗੇ। ਚੱਲ ਦੇਖ ਲਾਂਗੇ, ਪੁੱਛ ਲਾਂਗੇ। ਉਧਰ ਵਧੀਆ ਹੋ ਗਿਆ।
ਥੋੜੇ ਦਿਨਾਂ 'ਚ ਹੀ ਫੁੱਟ ਜਾਂਦੇ, ਵਧੀਆ ਨਾ। ਇਹ ਵੀ ਕੰਮ ਵਧੀਆ ਜਿਹੜਾ ਆਪੇ ਚੀਜ਼ ਹੋ ਗਏ। ਉਹਨਾਂ ਕਸੀਆ ਹੈ ਨਹੀਂ ਸੀਗਾ ਤੇ ਉਹ ਰਹਿ ਗਿਆ, ਉਹ ਕਰਨਗੇ। ਕਸੀਆ ਗਿਆ ਖੇਤ, ਫਿਰ ਇਧਰੋਂ ਪੱਟਣਗੇ। ਤੇ ਪਿੰਡ ਦੀਆਂ ਔਰਤਾਂ ਕਿੰਨੀਆਂ ਮਿਹਨਤੀ ਆ, ਹੈ ਕਿ ਨਹੀਂ? ਕਿੱਧਰ ਚੱਲੇ ਆ? ਪੱਠੇ ਲੈਣ ਚੱਲੇ?
कैसे मैडम?
हाँ, ये भी बना, नीचे वाला भी बना, आ भी बना, आ भी बना, आ भी बना, आ भी बना, ਸਾਰਾ ਕਰੋ। ਫਿਰ ਤੈਨੂੰ ਗੁੱਡ ਮਿਲੂਗਾ। ਮੈਡਮ ਨਾ ਬਹੁਤ ਸਾਰੀਆਂ ਟੌਫੀਆਂ ਭੇਜੂਗੀ। ਆ ਵੀ ਕਰੋ, ਆ ਵੀ ਕਰੋ। ਆ ਮੈਂ ਪੈਨਸਿਲ ਸ਼ਾਰਪ ਕਰਨੀ ਆ, ਫਿਰ ਕਰੋ। ਇਹ ਦੇਖੋ, ਕਰ ਲੈ, ਕਰ ਲੈ, ਛੇਤੀ ਕਰ, ਗੁੱਡ ਮਿਲੇਗਾ, ਗੁੱਡ।
ਛੇਤੀ ਕਰਨਾ। ਮੈਂ ਵੀ ਦੇਖੋ ਕਾਟਾ ਬਣੇ ਵਾਲੀ
ਆ ਹਾਈ ਹੋ ਜਾਂਦੀ ਹੁੰਦੀ ਇਹਦੇ ਨਾਲ। ਹੂੰ
ਮੈਂ ਤੋਂ ਲੈ ਲਾ
ਬਣਾ ਲਿਆ? ਆ ਵੀ ਬਣਾਓ, ਆ ਬਣਾਓ, ਆ ਬਣਾਓ, ਆ ਵੀ ਬਣਾਓ। ਕਟਿੰਗ ਨਹੀਂ ਕਰਨੀ, ਇੱਥੇ ਇੱਥੇ ਰੱਖੋ, ਇਹਦੇ ਉੱਤੇ ਚਲਾਓ, ਲਾਉ, ਚਲਾਇਓ। ਹਾਂ, ਨੋ, ਆ ਬਣਾਓ।
ਬੰਦ ਕਰ।
ਚਲੋ, ਫਿਰ ਤੁਹਾਡੀ ਵੀ ਪੈਨਸਿਲ ਸ਼ਾਰਪ ਕਰਕੇ ਦਊਂਗੀ ਇਹਦੇ ਨਾਲ। ਹਾਂ, ਆ ਇਹਦੇ ਉੱਤੇ ਚਲਾਉਣਾ। ਵੈਰੀ ਗੁੱਡ, ਵੈਰੀ ਗੁੱਡ। ਬਣਾ ਲਾ, ਸ਼ਾਰਪ ਕਰਕੇ ਦਊਂਗੀ ਫਿਰ। ਆ ਵੀ ਬਣਾਓ।
ਲਾਈਨ ਹੋ ਜਾਂਦਾ ਸਭ।
ਹਾਂਜੀ,
ਇੱਥੇ ਤੇ ਕੀ ਹੋ ਗਿਆ ਨਾ? ਮੈਂ ਲਾਈਟ ਇੱਥੇ ਤੇ ਕੀ ਹੋ ਗਿਆ ਨਾ?
ਬਣ ਗਈ, ਹੋ ਗਈ ਸ਼ਾਰਪ। ਲਓ, ਤੇਰੀ ਵੀ ਸ਼ਾਰਪ ਕਰਕੇ ਦਵਾਂ।
ਇਹ ਦੇਖੋ।
ਤੇਰੀ ਤੇ ਸ਼ਾਰਪ ਹੀ ਨਹੀਂ ਹੋ ਰਹੀ।
ਓ ਓ ਮੇਰੀ ਹੋ ਗਈ ਨਾ।
ਓ
ਇਹ ਤਾਂ ਹੋਈ ਨਹੀਂ ਹੈ। ਕੱਲ ਬਣੀ ਜਾਣੀ।
ਚਲੋ, ਬਹੁਤ ਹੈ, ਚਲੋ ਕਰੋ, ਕਰ ਵਰਕ ਕਰੋ। ਲਓ ਜੀ, ਹੁਣ ਆਪਾਂ ਬਣਾ ਰਹੇ ਸੀ ਫੁਲਕੇ ਆਰਾਮ ਨਾਲ ਚੇਅਰ ਤੇ ਬੈਠ ਕੇ। ਤੇ ਅੱਜ ਸ਼ਾਰਪਨਰ ਹੈ ਨਹੀਂ ਸੀ, ਇਸ ਕਰਕੇ ਬੱਚਿਆਂ ਦੀ ਜਿਹੜੀ ਪੈਨਸਿਲ ਸ਼ਾਰਪ ਬਲੇਡ ਨਾਲ ਕਰਨੀ ਪਈ, ਸ਼ਾਰਪਨਰ ਹੈ ਨਹੀਂ ਸੀਗਾ ਬੱਚਿਆਂ ਕੋਲੇ। ਪੁਰਾਣੇ ਟਾਈਮ 'ਚ ਜਿਵੇਂ ਕਰਦੇ ਹੁੰਦੇ ਸੀਗੇ ਜੀ। ਤੇ ਚਲੋ ਜੀ, ਅੱਜ ਵਾਲੇ ਵਲੌਗ ਦਾ ਆਪਾਂ ਐਂਡ ਕਰ ਰਹੇ ਹਾਂ। ਵਲੌਗ ਵਧੀਆ ਲੱਗਿਆ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰ ਦੇਣਾ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।